ਸਹੀ ਜੀ, ਬਾਰਡਰ ਤੇ ਨਾ ਸਾਡੇ ਨੌਜਵਾਨ ਬੈਠੇ ਆ, ਅੰਬਾਨੀ ਅਡਾਨੀ ਤਾਂ ਉੱਥੇ ਬੈਠੇ ਹੀ ਨਹੀਂ। ਅਸੀਂ ਅਨਾਜ ਵੀ ਅਸੀਂ ਦਈਏ, ਉੱਥੇ ਵੀ ਮੁੰਡੇ ਸਾਡੇ ਗੋਲੀਆਂ ਖਾਂਦੇ, ਅਸੀਂ ਇੱਥੇ ਖਾਈਏ ਤੇ ਦੇਸ਼ ਕਿਵੇਂ ਚੱਲੂਗਾ?
ਬਿਲਕੁਲ ਸਹੀ ਹੈ,
ਜੇ ਸਾਡੇ ਬੱਚੇ ਕਿੱਡੇ ਨੌਜਵਾਨ ਚਾਈਨਾ ਦੇ ਬਾਰਡਰ ਤੇ ਮੋੜੇ ਕਿ ਨਹੀਂ ਪਿੱਛੇ ਡਾਂਗਾਂ ਨਾਲ ਕੁੱਟ ਕੇ, ਉਹਦੇ
ਹੂੰ
ਬਿਲਕੁਲ ਮੋੜਿਆ।
ਪਿਓ ਨੂੰ ਇੱਥੇ ਡਾਂਗਾਂ ਵੱਜਣ, ਤੇ ਜੇਕਰ ਉਹ ਪਿੱਛੇ ਆ ਗਏ ਤਾਂ ਅੰਬਾਨੀ ਅਡਾਨੀ ਨੇ ਬਾਰਡਰ ਤੇ ਨਹੀਂ ਜਾਣਾ।
ਨਹੀਂ ਜਾਣਾ।
ਇਹ ਤਾਂ ਦੁਨੀਆ ਦੀ ਸਟੇਟਮੈਂਟ ਹੈ,
ਹਾਂ, ਜਾਂ ਜੇਕਰ ਜੇਕਰ ਅਸੀਂ ਇੱਥੇ ਗੰਦਾ ਬੋਲੀਏ, ਮਾੜਾ ਬੋਲੀਏ, ਦੰਗਾ ਕਰੀਏ, ਫਿਰ ਗੋਲੀ ਮਾਰ ਦੇਣ।
ਫਿਰ ਗੋਲੀ ਮਾਰ ਦੇਣਾ।
ਅਸੀਂ ਅਸੀਂ ਤਾਂ ਪੁਲਿਸ ਵਾਲਾ ਲੰਗਰ ਛਕਾਉਂਦੇ ਆ।
ਹਾਂਜੀ।
ਔਰ ਇੱਕ ਗੱਲ ਹੋਰ ਹੋ ਗਈ ਜੀ, ਉਲਟਾ ਚੋਰ ਕੋਤਵਾਲ ਨੂੰ ਡਾਂਟੇ।
ਹਾਂ, ਬਿਲਕੁਲ।
ਸੜਕਾਂ ਅੱਗੇ ਪਬਲਿਕ ਰੋਕਦੀ ਸੀ ਜਦੋਂ ਵੀ ਅੰਦੋਲਨ ਹੋਏ।
ਹਾਂਜੀ।
ਆਨੰਦ ਦਾ ਸਰੂਪ ਨੇ ਬੰਗਲਾ ਆਪਣੇ ਕਲਕੱਤੇ ਤੋਂ ਇਹ ਤੋਰਿਆ ਅੰਦੋਲਨ ਔਰ ਉਹ ਆਜ਼ਾਦੀ ਲੈ ਕੇ ਪਿੱਛੇ ਹਟਿਆ।
ਕਿਉਂਕਿ ਸਰਕਾਰ ਕਹਿ ਰਹੀ ਹੈ ਨਾ ਕਿ ਉਹ ਟਰੈਕਟਰ ਆਪਣੇ ਰੋਡ ਦੇ ਉੱਪਰ ਆਏ ਆ, ਇਹ ਆਪਣਾ ਕੀ ਕਹਿੰਦੇ ਨੇ ਵਹੀਕਲ ਐਕਟ ਦੇ ਮਤਲਬ ਤੋਂ ਬਰਖਲਾਫ ਜਾਂਦਾ ਇਹ ਚੀਜ਼, ਹੈ ਨਾ?
ਨਹੀਂ ਜਾਂਦਾ ਜੀ।
ਸੁਣੋ ਇੱਕ ਮਿੰਟ, ਚਲੋ ਜਾਂਦਾ ਆਪਾਂ ਇੱਕ ਮਿੰਟ ਵਾਸਤੇ ਮੰਨ ਲਈਏ, ਪਰ ਨੈਸ਼ਨਲ ਹਾਈਵੇ ਐਕਟ ਦੇ ਵਿੱਚ ਇਹ ਵੀ ਆਉਂਦਾ ਕਿ ਕੋਈ ਬੰਦਾ ਰਾਹ ਨਹੀਂ ਰੋਕ ਸਕਦਾ, ਪਰ ਸਰਕਾਰ ਅੱਜ ਰਾਹ ਰੋਕੀ ਬੈਠੀ ਹੋਈ।
ਨਹੀਂ, ਸਰਕਾਰ ਨੇ ਰੋਕਿਆ। ਸਾਡੇ ਕੋਲ ਦੱਸੋ ਕਿਹੜੀ ਕੰਧ ਹੈ?
ਹਾਂ, ਗਲਤੀ ਸਰਕਾਰ ਦੀ ਵੀ ਹੈ ਨਾ,
ਸਾਡੇ ਕੋਲ ਦੱਸੋ ਕਿਹੜੀ ਕੰਧ ਕੱਢੀ ਹੋਈ ਆ, ਕੀ ਚੀਜ਼ ਆ? ਟਰਾਲੀਆਂ, ਟਰੈਕਟਰ ਗੱਡਾ ਹੈ। ਇੱਕ ਮਿੰਟ ਜੀ, ਟਰੈਕਟਰ ਚੌਧਰੀ ਦੇਵ ਲਾਲ ਜੀ ਨੇ ਗੱਡਾ ਕਰਾਰ ਕੀਤਾ ਹੈ ਔਰ ਗੱਡੇ ਨੂੰ ਆਵੇ ਅਸੀਂ ਖੇਤ 'ਚ ਵੀ ਜਾਂਦੇ ਹਾਂ, ਉਹਦੇ ਵਿੱਚ ਪਾ ਕੇ ਅਸੀਂ ਦਾਣੇ ਮੰਡੀ 'ਚ ਵੀ ਲਿਆਉਂਦੇ ਹਾਂ ਤੇ ਆਪਦੇ ਦੁੱਖ ਸੁੱਖ 'ਚ ਵੀ ਵਰਤਦੇ ਇਸ ਟਰੈਕਟਰ ਨੂੰ।
ਗੱਡਾ।
ਜੋ ਉਹ ਪੁਰਾਣੇ ਜ਼ਮਾਨੇ ਦਾ ਗੱਡਾ ਸੀ, ਅੱਜ ਟਰੈਕਟਰ ਤੇ ਟਰਾਲੀ ਹੈ। ਇਹ ਤਾਂ ਸਾਡਾ ਆਪਣਾ ਹੱਕ ਹੈ। ਮੋਦੀ ਤੋਂ ਅਸੀਂ ਕੀ ਲਿਆ? ਆਪਦਾ ਖੂਨ ਪਸੀਨੇ ਦੀ ਕਮਾਈ ਹੈ। ਸੋ ਮੇਰੇ ਕਹਿਣ ਦਾ ਭਾਵ ਇਹੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰੇ ਔਰ ਨਹੀਂ ਤਾਂ ਇਹਦਾ ਖਮਿਆਜਾ ਆਉਣ ਵਾਲੇ ਚੌਵੀ ਨੂੰ ਪੂਰਾ ਭੁਗਤਣਾ ਪਵੇਗਾ।
ਭੁਗਤਣਾ ਪਏਗਾ।
ਜਿਹੜਾ ਉਹਨਾਂ ਨੂੰ ਹੰਕਾਰ ਹੈ ਕਿ ਅਸੀਂ ਤਿੰਨ ਸੌ ਸੱਤਰ ਤੇ ਚਾਰ ਸੌ ਦਾ ਟਾਰਗੇਟ ਪਾਸ ਕਰਾਂਗੇ, ਉਹ ਬਿਲਕੁਲ ਫੇਲ ਹੋਵੇਗਾ।
ਕਿਉਂਕਿ ਚਲੋ ਇੱਕ kisani andolan ਵੀ ਚੱਲ ਰਿਹਾ ਜੀ, ਹਨਾ? ਇੱਕ ਪਾਸੇ ਅੰਦੋਲਨ ਚੱਲ ਰਿਹਾ ਈਵੀਐਮ ਮਸ਼ੀਨ ਨੂੰ ਬੈਨ ਕਰਨ ਦੇ ਕਰਕੇ, ਹਨਾ?
ਹਾਂਜੀ,
ਹਾਂਜੀ। ਉਹਦੇ ਵਾਸਤੇ ਵੀ ਆਪਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਸੁਣਿਆ ਕਹਿੰਦੇ ਬਹੁਤ ਜ਼ਿਆਦਾ ਬੇਈਮਾਨੀ ਹੋ ਰਹੀ ਹੈ,
ਬਹੁਤ ਜ਼ਿਆਦਾ ਹੋਇਆ। ਹੁਣ ਚੰਡੀਗੜ੍ਹ ਦਾ ਮਸਲਾ ਦੇਖ ਲਓ, ਕੋਰਟ ਨੇ ਹੁਣੇ ਕੀਤਾ।
ਬਹੁਤ ਜ਼ਿਆਦਾ। ਚੰਡੀਗੜ੍ਹ ਧੱਕੇ ਨਾਲ ਬਣਾ ਗਏ ਨੇ।
ਮੈਰ ਦਾ ਮੈਂ ਇੱਕ ਛੋਟੀ ਜਿਹੀ ਗੱਲ ਹੈ ਯਾਰ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਜਦ ਕਿ ਇੱਕ ਬੰਦਾ ਵੋਟਾਂ ਲੈ ਕੇ, ਪੜ੍ਹੇ ਲਿਖੇ ਲੋਕਾਂ ਦੀਆਂ ਵੋਟਾਂ ਸੀ, ਚੁਣੇ ਨੁਮਾਇੰਦਿਆਂ ਦੀਆਂ, ਤੇ ਉਹਨਾਂ ਨਾਲ ਵੀ ਧੱਕਾ ਹੋ ਗਿਆ। ਅਨਪੜ੍ਹ ਲੋਕ ਜਨਤਾ ਨਾਲ ਕੀ ਬਣੂਗਾ? ਅਨਪੜ੍ਹ ਜਨਤਾ ਨਾਲ ਕੀ ਕਰ ਕਰ ਸਕਦੇ ਆ? ਕਿੱਥੇ ਤੱਕ ਗਿਰ ਸਕਦੇ ਆ?
ਕਿਉਂਕਿ ਈਵੀਐਮ ਵੀ ਬਹੁਤ ਵੱਡਾ ਮੁੱਦਾ ਜੀ ਅੱਜ ਦੇ ਟਾਈਮ 'ਚ,
ਹਾਂਜੀ ਹਾਂਜੀ।
ਹਾਂਜੀ, ਇਹ ਵੀ ਬੰਦ ਹੋਣਾ ਚਾਹੀਦਾ ਔਰ ਬੈਲਟ ਪੇਪਰ ਦੇ ਨਾਲ ਵੋਟ ਪੈਣੀ ਚਾਹੀਦੀ ਆ, ਤਾਂ ਹੀ ਬਣੂਗਾ ਤੇ ਲੋਕਤੰਤਰ ਤਦੇ ਬਚੇਗਾ ਜੇ ਇਹ ਬੈਲਟ ਪੇਪਰ ਦੇ ਦੁਆਰਾ, ਮੋਹਰ ਦੁਆਰਾ ਵੋਟ ਪਾਉਣਗੇ ਤੇ ਤਦੇ ਲੋਕਤੰਤਰ ਬਚਦਾ, ਨਹੀਂ ਤਾਂ ਅੱਜ ਵੀ ਖਤਰਾ ਤੇ ਕੱਲ੍ਹ ਨੂੰ ਵੀ ਖਤਰਾ।
ਬਣਦਾ ਹੀ ਤਾਂ ਹੈ ਜੀ, ਵੈਸੇ ਬਣ ਹੀ ਨਹੀਂ ਸਕਦਾ ਇਹ।
ਕਿਉਂਕਿ ਦਿੱਲੀ ਦੇ ਵਿੱਚ ਜਿਹੜੇ ਮਤਲਬ ਨਾਮਵਰ ਵਕੀਲ ਆ, ਜਿਹੜੇ ਕਾਫੀ ਪ੍ਰਸਿੱਧ ਵਕੀਲ ਆ, ਉਹ ਧਰਨੇ ਤੇ ਬੈਠੇ ਹੋਏ ਆ ਕਿ ਈਵੀਐਮ ਨੂੰ ਬੈਨ ਕੀਤਾ ਜਾਏ।
ਨਹੀਂ, ਉਹ ਜਾਗੇ ਨੇ, ਬੜੀ ਖੁਸ਼ੀ ਦੀ ਗੱਲ ਹੈ, ਲੇਟ ਜਾਗੇ ਨੇ। ਜੇਕਰ ਉਹ ਅੱਜ ਤੋਂ ਛੇ ਮਹੀਨੇ ਪਹਿਲਾਂ ਉੱਠ ਜਾਂਦੇ, ਹੁਣ ਉਹ ਫੈਸਲਾ ਹੋ ਲੈਣਾ ਸੀ, ਪਰ ਹੁਣ ਵੀ ਹੋਵੇਗਾ। ਸਾਨੂੰ ਉਮੀਦ ਹੈ, ਆਸ ਕਰਦੇ ਹਾਂ ਉਸ ਪਰਮ ਪੁਰਖ ਪਰਮੇਸ਼ਰ ਤੋਂ ਕਿ ਇਹ ਬੁਲਟ ਨਾਲ ਪੇਪਰ ਦੇ ਉੱਤੇ ਮੋਹਰ ਲੱਗੇ ਔਰ ਆਦਮੀ ਹਰ ਸੋਚ ਸਮਝ ਕੇ ਆਪਣੀ ਵੋਟ ਦਾ ਪੂਰਾ ਸਹੀ ਅਧਿਕਾਰ ਕਰੇਗਾ ਔਰ ਆਉਣ ਵਾਲੇ ਚੌਵੀ 'ਚ ਇਸ ਟੁੱਟੇ ਹੋਏ ਟਰੈਕਟਰਾਂ ਦਾ, ਟੁੱਟੇ ਹੋਏ ਗੱਡਿਆਂ ਦਾ ਔਰ ਇਹ ਜਨਤਾ ਦੇ ਮਾਰੇ ਹੋਏ ਸਾਡੇ ਵੀਰਾਂ ਨੂੰ ਜਾਂ ਡੰਡੇ, ਬਜ਼ੁਰਗਾਂ ਨੂੰ ਡੰਡੇ ਮਾਰੇ ਹੋਏ, ਇਹਦਾ ਖਮਿਆਜਾ ਮੋਦੀ ਸਰਕਾਰ ਨੂੰ ਭੁਗਤਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ੍ਹ ਜ਼ਰੂਰ, ਵਾਅਦਾ ਇਸ ਦਾ।
ਦੇਖੋ ਇੱਕ ਤਾਂ।